ਸਾਡੀ ਪਾਰਟੀ ਨੂੰ ਵੋਟ ਚਾਹੀਦੇ ਨੇ ਤੇ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਸੰਤ ਤਾਂ ਆਪ ਕਹਿੰਦੇ ਸੀ ਵੀ ਅਸੀਂ ਤਾਂ ਖੈਰ ਖਾਲਿਸਤਾਨ ਕਦੇ ਮੰਗਿਆ ਹੀ ਕੋਈ ਨਹੀਂ। ਉਹ ਫਿਲਮ ਬਣਾਈ ਆ ਇੰਦਰਾ ਗਾਂਧੀ ਦੇ ਉੱਤੇ ਬਣਾਈ ਆ, ਉਹਦੇ ਵਿੱਚ ਇੰਦਰਾ ਗਾਂਧੀ ਨੂੰ ਹੀਰੋ ਦਿਖਾਇਆ ਗਿਆ ਤੇ ਸੰਤਾਂ ਨੂੰ ਖਲਨਾਇਕ। ਵੀ ਇਹੋ ਜਿਹਾ ਕਿਹੜਾ ਬੌਲਾ ਬੰਦਾ ਫੜ ਲਿਆ ਨਾ ਜਿਹੜਾ ਸੰਤਾਂ ਦਾ ਰੋਲ ਕਰਨ ਲੱਗ ਗਿਆ। ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਅਕਾਲ ਤਖਤ ਸਾਹਿਬ ਜਿੱਥੇ ਇੱਕੋ ਹੀ ਬੀਬੀ ਨੇ ਸਾਡੀ ਨੇ ਜਬ ਥੱਪੜ ਜੜਿਆ ਤੇ ਹਜੇ ਤੱਕ ਗੂੰਜ ਉਹਦੀ ਮਤਲਬ ਹਟਦੀ ਨਹੀਂ, ਉਹਨੂੰ ਰੋਜ਼ ਉੱਠਦੀ ਆ ਡਰ ਡਰ ਕੇ। ਤੇ ਮੈਂ ਉਹਨੂੰ ਕਹਿਣਾ ਵੀ ਉਹ ਉਹ 'ਤੇ ਵੀ ਫਿਲਮ ਬਣਾ ਲਾ, ਲੜਕੀ 'ਤੇ ਬਣਾ ਉਹ 'ਤੇ ਵੀ ਮੇਰੇ ਐਂ ਥੱਪੜ ਠੋਕਿਆ ਸੀ ਇੱਕ ਨੇ।
Kangana Ranaut ਦੀ ਇਸ ਫਿਲਮ ਤੋਂ ਪ੍ਰੋਬਲਮ ਹੈ ਜਾਂ ਫਿਲਮ ਦੇ ਵਿੱਚ ਦਿਖਾਏ ਗਏ ਉਸ ਸੀਨ ਤੋਂ ਪ੍ਰੋਬਲਮ ਹੈ?
ਦੇਖੋ, ਫਿਲਮ ਦੇ ਵਿੱਚ ਜੋ ਕੁਝ ਦਿਖਾਇਆ ਗਿਆ ਉਹ ਜਿਹੜੇ ਸਿੱਖ ਕੌਮ ਨੂੰ ਇੱਕ ਅੱਤਵਾਦੀ ਦਿਖਾਇਆ ਗਿਆ ਤੇ ਜਰਾਇਮ ਪੇਸ਼ਾ ਦਿਖਾਇਆ ਗਿਆ ਉਹਦੇ ਵਿੱਚ, ਇਸ ਕਰਕੇ ਇਹ ਸਾਰੀ ਫਿਲਮ ਹੀ ਗਲਤ ਆ।
ਹਾਲੇ ਤਾਂ ਟ੍ਰੇਲਰ ਰਿਲੀਜ਼ ਹੋਇਆ ਨਾ, ਪੂਰੀ ਫਿਲਮ ਤਾਂ ਹਾਲੇ ਆਣੀ ਬਾਕੀ ਹੈ। ਆਪਾਂ ਕਿਵੇਂ ਪਹਿਲਾਂ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੋ ਸਕਦੀ ਹੈ ਜਾਂ ਹੋਰ ਚੀਜ਼ਾਂ ਜੋ ਵੀ ਲੋਕ ਸੋਚ ਰਹੇ ਨੇ?
ਉਹ ਕਹਿੰਦੇ ਪਿੰਡ ਦਾ ਗੁਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ। ਜਦੋਂ ਟੇਲਰ ਟੂਲਰ ਜੇ ਦੇਖੇ ਨੇ ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਕੀ ਕਰਤੂਤ ਖੰਡਾਈ ਹੋਣੀ। ਤੇ ਫਿਰ ਜਿਹਦੇ ਵਿੱਚ ਉਹ ਰੰਗਣਾ ਕੰਗਣਾ ਹੋਵੇ ਉਹ ਕਿਵੇਂ ਸਹੀ ਹੋ ਜੂਗੀ? ਉਹ ਤਾਂ ਪਹਿਲੇ ਨਫ਼ਰਤ ਭਰੀ ਹੋਈ ਆ। ਇੰਦਰਾ ਗਾਂਧੀ ਨੂੰ ਚੰਗੀ ਬਣਾ ਕੇ ਪੇਸ਼ ਕੀਤਾ ਗਿਆ ਵੀ ਉਹ ਇੱਕ ਚੰਗੀ ਔਰਤ ਸੀਗੀ। ਉਹ ਚੰਗੀ ਕਿੱਥੋਂ ਆ ਗਈ? ਉਹਨੇ ਗੁਰੂ ਸਾਹਿਬ ਦਾ ਜਿਹੜਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਨੌਜਵਾਨ ਤੇ ਸਿੰਘ ਸਿੰਘਣੀਆਂ ਬੱਚੇ ਬੱਚੀਆਂ ਦਾ ਬਲਾਤਕਾਰ ਹੋਇਆ। ਜਿਸ ਬੰਦੇ 'ਤੇ ਕੋਈ ਐਫ ਆਈ ਆਰ ਦਰਜ ਨਾ ਹੋਵੇ, ਰਿਪੋਰਟ ਨਾ ਹੋਵੇ ਥਾਣੇ ਦੇ ਵਿੱਚ, ਫਿਰ ਉਹਨੂੰ ਅਸੀਂ ਅੱਤਵਾਦੀ ਕਿਵੇਂ ਕਹਿ ਸਕਦੇ ਹਾਂ? ਉਹਦੀ ਛਵੀ ਨੂੰ ਕਿਵੇਂ ਖਰਾਬ ਕਰ ਸਕਦੇ ਹਾਂ?
ਹਮੇਸ਼ਾ ਹੀ ਆਪਣੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਰਚਾ ਦੇ ਵਿੱਚ ਰਹਿਣ ਵਾਲੀ ਐਕਟਰ Kangana Ranaut ਮੌਜੂਦਾ ਐਮਪੀ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਐਮਰਜੈਂਸੀ ਦਾ ਟ੍ਰੇਲਰ ਰਿਲੀਜ਼ ਹੋਇਆ। ਹਾਲਾਂਕਿ ਪੰਜਾਬ ਦੇ ਵਿੱਚ ਇੱਕ ਵੱਡਾ ਹਿੱਸਾ ਇਸ ਟ੍ਰੇਲਰ ਦਾ ਵਿਰੋਧ ਕਰ ਰਿਹਾ ਹੈ, ਕਿਉਂਕਿ ਇਸ ਟ੍ਰੇਲਰ ਦੇ ਵਿੱਚ ਇੱਕ ਸੀਨ ਦਿਖਾਇਆ ਗਿਆ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਸੰਤਾਂ ਦਾ ਨਕਲੀ ਸਰੂਪ ਬਣਾਇਆ ਗਿਆ, ਦੂਜਾ ਉਸ ਦੇ ਵਿੱਚ ਉਹ ਖਾਲਿਸਤਾਨ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਖਾਂ ਦਾ ਮੰਨਣਾ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਪ੍ਰਤੀ ਨਫ਼ਰਤ ਦਿਖਾਈ ਜਾਵੇਗੀ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇਗਾ। ਅੱਜ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਅਸੀਂ ਪਹੁੰਚਿਆ ਰਾਜਾ ਰਾਜ ਸਿੰਘ ਜੀ ਦੇ ਕੋਲ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਟ੍ਰੇਲਰ ਰਿਲੀਜ਼ ਹੋਇਆ ਤੇ ਵਿਰੋਧ ਵੀ ਹੋ ਰਿਹਾ ਹੈ, ਉਹਦੇ ਵਿੱਚ ਸੰਤ ਖਾਲਿਸਤਾਨ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਨਕਲੀ ਸਰੂਪ ਉਹਨਾਂ ਦਾ ਦਿਖਾਇਆ ਗਿਆ। ਕਿਆ ਇਹ ਇੱਕ ਕਾਰਨ ਹੈ ਕਿ ਜੋ ਇਸ ਟ੍ਰੇਲਰ ਦਾ ਵਿਰੋਧ ਹੋ ਰਿਹਾ ਹੈ?
ਦੇਖੋ, ਜਿਹੜੀ ਉਹ ਫਿਲਮ ਬਣਾਈ ਆ ਇੰਦਰਾ ਗਾਂਧੀ ਦੇ ਉੱਤੇ ਬਣਾਈ ਆ, ਉਹਦੇ ਵਿੱਚ ਇੰਦਰਾ ਗਾਂਧੀ ਨੂੰ ਹੀਰੋ ਦਿਖਾਇਆ ਗਿਆ ਤੇ ਸੰਤਾਂ ਨੂੰ ਖਲਨਾਇਕ।
ਦੇਖੋ, ਜਿਹੜੀਆਂ ਆਉਣ ਨੌਜਵਾਨਾਂ ਨੇ ਦੇਖਣੀ ਆ ਜਾਂ ਜਿਹੜੇ ਬੱਚੇ ਜਿਨ੍ਹਾਂ ਨੂੰ ਨਹੀਂ ਪਤਾ ਇਸ ਕਿਸੇ ਗੱਲ ਦਾ, ਭਾਰਤ ਦੇ ਵਿੱਚ ਚੱਲਣੀ ਆ ਪੂਰੇ 'ਚ ਉਹ, ਅਤੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੇ ਸੰਤ ਨੇ ਉਹ ਅੱਤਵਾਦੀ, ਵੱਖਵਾਦੀ ਜਾਂ ਉਹਨਾਂ ਦਾ ਜਿਹੜਾ ਜੀਵਨ ਆ ਉਹ ਉਹਨਾਂ ਦੇ ਹਿਸਾਬ ਨਾਲ ਖਲਨਾਇਕ ਦਾ ਜਿਹੜਾ ਹੈਗਾ ਰੂਪ ਉਹਦੇ ਹਰੇਕ ਦੇ ਮਨ ਦੇ ਵਿੱਚ ਜਾਊਗਾ ਵੀ ਸੰਤ ਤਾਂ ਬਹੁਤ ਮਾੜੇ ਸੀਗੇ। ਹਾਲਾਂਕਿ ਜਿਹੜੀ ਸੰਤਾਂ ਦੀ ਸ਼ਖਸੀਅਤ ਆ ਬਹੁਤ ਉੱਚੀ ਅਤੇ ਸੁੱਚੀ ਸੀ। ਪਹਿਲੀ ਗੱਲ ਤਾਂ ਵੀ ਇਹੋ ਜਿਹਾ ਕਿਹੜਾ ਬੌਲਾ ਬੰਦਾ ਫੜ ਲੈਣਾ ਜਿਹੜਾ ਸੰਤਾਂ ਦਾ ਰੋਲ ਕਰਨ ਲੱਗ ਗਿਆ। ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਅਕਾਲ ਤਖਤ ਸਾਹਿਬ ਜਿੱਥੇ ਵੀ ਸੰਤਾਂ ਦਾ ਰੋਲ ਕੋਈ ਵੀ ਨਾ ਕਰੇ। ਵਾਰ-ਵਾਰ ਸਾਡੀ ਆਪਣੇ ਮਨਾਂ ਨੂੰ ਠੇਸ ਪਹੁੰਚਦੀ ਆ ਅਤੇ ਇਹਦੇ ਵਿੱਚ ਬਹੁਤ ਗਲਤ ਦਿਖਾਇਆ ਗਿਆ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਤੇ ਮੈਂ ਪੰਜਾਬ ਦੇ ਵਿੱਚ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਥੇ ਇਹਦੀ ਫਿਲਮ ਲੱਗਣੀ ਹੈ ਇਹਦਾ ਵਿਰੋਧ ਕਰੋ ਡਟ ਕੇ, ਅਤੇ ਜਿਹੜੇ ਇਹਨਾਂ ਨੇ ਬਣਾਈ ਆ ਉਹਨਾਂ ਨੂੰ ਵੀ ਅਪੀਲ ਆ ਵੀ ਇੱਥੇ ਪੰਜਾਬ 'ਚ ਉਹ ਫਿਲਮ ਨਾ ਲੱਗੇ, ਇਹਨੂੰ ਬਿਲਕੁਲ ਬੰਦ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਸਾਹਿਬ ਇਹ 'ਤੇ ਐਕਸ਼ਨ ਲਵੇ।
ਨਹੀਂ, Kangana Ranaut ਦੀ ਇਸ ਫਿਲਮ ਤੋਂ ਪ੍ਰੋਬਲਮ ਹੈ ਜਾਂ ਫਿਲਮ ਦੇ ਵਿੱਚ ਦਿਖਾਏ ਗਏ ਉਸ ਸੀਨ ਤੋਂ ਪ੍ਰੋਬਲਮ ਹੈ?
ਦੇਖੋ, ਫਿਲਮ ਦੇ ਵਿੱਚ ਜੋ ਕੁਛ ਦਿਖਾਇਆ ਗਿਆ ਉਹ ਜਿਹੜੇ ਸਿੱਖ ਕੌਮ ਨੂੰ ਇੱਕ ਅੱਤਵਾਦੀ ਦਿਖਾਇਆ ਗਿਆ ਅਤੇ ਜਰਾਇਮ ਪੇਸ਼ਾ ਦਿਖਾਇਆ ਗਿਆ ਉਹਦੇ ਵਿੱਚ, ਇਸ ਕਰਕੇ ਇਹ ਸਾਰੀ ਫਿਲਮ ਹੀ ਗਲਤ ਆ। ਇੰਦਰਾ ਗਾਂਧੀ ਨੂੰ ਚੰਗੀ ਬਣਾ ਕੇ ਪੇਸ਼ ਕੀਤਾ ਗਿਆ ਵੀ ਉਹ ਇੱਕ ਚੰਗੀ ਔਰਤ ਸੀਗੀ। ਉਹ ਚੰਗੀ ਕਿੱਥੋਂ ਆ ਗਈ? ਉਹਨੇ ਗੁਰੂ ਸਾਹਿਬ ਦਾ ਜਿਹੜਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਨੌਜਵਾਨ ਅਤੇ ਸਿੰਘ ਸਿੰਘਣੀਆਂ ਬੱਚੇ ਬੱਚੀਆਂ ਦਾ ਬਲਾਤਕਾਰ ਹੋਇਆ ਅਤੇ ਮਾਰੇ ਗਏ, ਅਕਾਲ ਤਖਤ ਸਾਹਿਬ ਢਾਹਿਆ ਗਿਆ। ਉਹ ਉਹਦੀ ਛਵੀ ਜਿਹੜੀ ਹੈਗੀ ਆ ਉਹ ਚੰਗੀ ਬਣਾ ਕੇ ਪੇਸ਼ ਕੀਤੀ ਗਈ ਆ ਵੀ ਉਹ ਇੱਕ ਬਹਾਦਰ ਔਰਤ ਸੀਗੀ। ਹਾਲਾਂਕਿ ਉਹ ਇੱਕ ਬੁਜ਼ਦਿਲ 'ਤੇ ਸੀਗੀ ਜਿਹਨੇ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਕੇ ਆਪਣਾ ਜਿਹੜਾ ਮੰਦ ਬੁੱਧੀ ਦਾ ਜਿਹੜਾ ਹੈਗਾ ਸੀ ਉਹ ਪ੍ਰਗਟਾਵਾ ਕੀਤਾ ਅਤੇ ਫਿਰ ਸਿੰਘਾਂ ਨੂੰ ਗੱਡੀ ਚੜ੍ਹਨਾ ਪਿਆ ਉਹਨੂੰ। ਬੇਅੰਤ ਸਿੰਘ, ਸਤਵੰਤ ਸਿੰਘ ਅਤੇ ਕੇਹਰ ਸਿੰਘ ਨੇ ਫਿਰ ਉਹਨਾਂ ਨੂੰ ਠੋਕਤਾ ਦਿਨ ਦਿਹਾੜੇ, ਬਦਲਾ ਵੀ ਲਿਆ। ਦੇਖੋ, ਇਹ ਸਾਰਾ ਕੁਛ ਜਿਹੜਾ ਦਿਖਾਇਆ ਗਿਆ ਅੱਤਵਾਦੀ, ਉਹਨਾਂ ਨੂੰ ਵੀ ਜਿਹੜਾ ਉਹਦੇ ਵਿੱਚ ਸੰਤਾਂ ਦਾ ਹੀ ਨਹੀਂ ਜ਼ਿਕਰ ਹੋਇਆ, ਉਹਦੇ ਵਿੱਚ ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਜਿਹੜੇ ਸਾਡੇ ਸ਼ਹੀਦ ਨੇ, ਕੇਹਰ ਸਿੰਘ, ਉਹਨਾਂ ਦੀ ਵੀ ਜਿਹੜੀ ਹੈਗੀ ਆ ਛਵੀ ਨੂੰ ਖਰਾਬ ਕੀਤਾ ਗਿਆ। ਇਹਦੇ ਵਿੱਚ ਅੱਤਵਾਦੀ ਦਿਖਾਏ ਗਏ ਨੇ ਵੀ ਉਹ ਗਲਤ ਬੰਦੇ ਪੇਸ਼ ਕੀਤੇ ਗਏ ਨੇ। ਜਦੋਂ ਉਹਨਾਂ ਨੂੰ ਇੰਦਰਾ ਗਾਂਧੀ ਨੂੰ ਉਹਨਾਂ ਨੇ ਮਾਰਨਾ, ਇਹ ਫਿਲਮ ਦੇ ਵਿੱਚ ਦਿਖਾਉਣਾ ਹੀ ਸਾਰੀ ਇੰਦਰਾ ਗਾਂਧੀ 'ਤੇ ਬਣੀ ਜਦੋਂ, ਉਹ ਵੀ ਜਿਹੜਾ ਹੈਗਾ ਬਹੁਤ ਵੱਡਾ ਜਿਹੜੇ ਸਿੱਖਾਂ ਦਾ ਜਿਹੜਾ ਰੋਲ ਆ ਉਹ ਨੈਗੇਟਿਵ ਜਾ ਰਿਹਾ। ਉਸ ਫਿਲਮ ਦੇ ਵਿੱਚ ਸਿੱਖਾਂ ਨੂੰ ਇੱਕ ਅੱਤਵਾਦੀ ਬੜਾ ਦਿਖਾਇਆ ਗਿਆ, ਹਾਲਾਂਕਿ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਸਿੱਖ ਕੌਮ ਆ, ਪੰਥ ਆ, ਉਹ ਜਿਹੜੀ ਉਹਨੂੰ ਲੋਕ ਪਿਆਰ ਕਰਦੇ ਨੇ, ਸਾਰੇ ਇੱਜ਼ਤ ਮਾਣ ਨਾਲ ਦੇਖਦੇ ਨੇ। ਪਰ ਜਦੋਂ ਇਹ ਫਿਲਮ ਚੱਲ ਗਈ, ਇਹਦੇ ਵਿੱਚ ਜਿਹੜਾ ਸਿੱਖਾਂ ਦਾ ਅਕਸ ਆ, ਪੰਥ ਦਾ ਅਕਸ ਆ, ਸਾਡੇ ਸ਼ਹੀਦਾਂ ਦਾ ਅਕਸ ਆ, ਉਹ ਖਰਾਬ ਹੋ ਰਿਹਾ ਹੋਊਗਾ ਅਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਉਹਨਾਂ ਪ੍ਰਤੀ ਨਫ਼ਰਤ ਪੈਦਾ ਹੋਊਗੀ। ਇਸ
ਇਸ ਫਿਲਮ ਦੇ ਵਿੱਚ ਨਾ ਸੰਤ ਭਿੰਡਰਾਂ ਵਾਲੇ ਸੰਤਾਂ ਦਾ ਜਿਹੜਾ ਸਰੂਪ, ਨਕਲੀ ਸਰੂਪ ਦਿਖਾਇਆ ਗਿਆ, ਉਹਦੇ ਵਿੱਚ ਨਾ ਖਾਲਿਸਤਾਨ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਹਿੱਸਾ ਇਹ ਵੀ ਕਹਿ ਰਿਹਾ ਹੈ ਕਿ ਸੰਤਾਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਤੁਹਾਨੂੰ ਕੀ ਲੱਗਦਾ ਹੈ?
ਸੰਤ ਤਾਂ ਆਪ ਕਹਿੰਦੇ ਸੀ ਵੀ ਅਸੀਂ ਤਾਂ ਖਾਲਿਸਤਾਨ ਕਦੇ ਮੰਗੇ ਹੀ ਕੋਈ ਨਹੀਂ, ਜੇ ਦੇਣ ਤਾਂ ਸਾਨੂੰ ਇਨਕਾਰ ਵੀ ਕੋਈ ਹੈ ਨਹੀਂ। ਉਹਨਾਂ ਨੇ ਕਿਹਾ ਸਾਨੂੰ ਅਨੰਦਪੁਰ ਸਾਹਿਬ ਦੇ ਮਤੇ ਉਹਨਾਂ ਨੇ ਦਿੱਤੇ ਸੀ ਵੀ ਆਹ ਸਾਨੂੰ ਆਹ ਚਾਹੀਦੇ ਨੇ। ਹਾਂ, ਉਹਨਾਂ ਨੇ ਕਿਹਾ ਜੀ ਜੇ ਤੁਸੀਂ ਹਰਿਮੰਦਰ ਸਾਹਿਬ 'ਤੇ ਹਮਲਾ ਕੀਤਾ, ਜਿਉਂਦੇ ਜਿਹਨੂੰ ਤਾਂ ਮੈਨੂੰ ਫੜ ਕੇ ਲੈ ਜਾ ਨਹੀਂ ਸਕਦੇ, ਮਾਰ ਕੇ ਜੇ ਚੱਕ ਕੇ ਲੈ ਜਾਓ, ਮਿੱਟੀ ਆ ਸਰੀਰ, ਕੁਛ ਕਰੋ ਇਹਦਾ, ਅਤੇ ਉਸ ਤੋਂ ਬਾਅਦ ਜੇ ਜੇ ਤੁਸੀਂ ਹਮਲਾ ਕੀਤਾ ਉਸ ਤੋਂ ਬਾਅਦ ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਵਚਨ ਸੀ ਉਹਨਾਂ ਦੇ। ਪਰ ਉਹਨਾਂ ਨੇ ਆਪ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹ ਕਹਿੰਦੇ ਵੀ ਅਸੀਂ ਮ ਕਦੇ ਕਿਹਾ ਹੀ ਨਹੀਂ, ਜੇ ਦੇਣਗੇ ਸਾਨੂੰ ਇਨਕਾਰ ਵੀ ਕੋਈ ਹੈ ਨਹੀਂਗਾ। ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਜਿਹੜੇ ਸੀਗੇ ਉਹ ਰੱਖੇ ਸੀ ਗੌਰਮੈਂਟ ਮੂਹਰੇ, ਅਤੇ ਉਹਨਾਂ ਮਤਿਆਂ ਦੇ ਉੱਤੇ ਵੀ ਆਹ ਗੌਰ ਕਰੇ, ਇਹ ਸਾਨੂੰ ਮਤੇ ਚਾਹੀਦੇ ਨੇ, ਸਾਡੇ ਹੱਕ ਨੇ ਇਹ। ਅਤੇ ਅੱਜ ਵੀ ਜਿਹੜੇ ਸਾਨੂੰ ਉਹਨਾਂ ਮਤਿਆਂ 'ਤੇ ਖੜ੍ਹਨਾ ਚਾਹੀਦਾ। ਸੰਤਾਂ ਨੇ ਜੋ ਮਤਾ ਕਿਸਾਨਾਂ ਵਾਲੇ ਉਹ ਉਸ ਵੇਲੇ ਕਹਿ ਤਾ ਸੀਗਾ ਵੀ ਜਿਹੜੇ ਕਿਸਾਨ ਨੇ ਉਹ ਆਪਦੀ ਫਸਲ ਦਾ ਆਪ ਮੁੱਲ ਤੈਅ ਕਰਨਗੇ, ਅਤੇ ਅੱਜ ਕਿਸਾਨ ਰੌਲਾ ਪਾਉਂਦੇ ਫਿਰਦੇ ਨੇ। ਜੇ ਕਿਤੇ ਉਦੋਂ ਸੰਤਾਂ ਦਾ ਸਾਥ ਦਿੱਤਾ ਹੁੰਦਾ ਤਾਂ ਹੋ ਸਕਦਾ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਜੋ ਜੋ ਉਹਨਾਂ ਨੇ ਮਤੇ ਦੇ ਵਿੱਚ ਲਿਖਿਆ ਉਹੀ ਸਭ ਕੁਛ ਅੱਜ ਸਾਹਮਣੇ ਆ ਰਿਹਾ, ਸੱਚ ਆ। ਅਤੇ ਉਹ ਜਿਹੜੀ ਉਹਨਾਂ ਦੀ ਛਵੀ ਆ ਉਹ ਉੱਚੀ ਅਤੇ ਸੁੱਚੀ ਆ, ਕਿਰਦਾਰ ਆ ਸੰਤਾਂ ਦਾ, ਅਤੇ ਉਹਨਾਂ ਨੂੰ ਅੱਤਵਾਦੀ ਦਿਖਾਇਆ ਗਿਆ। ਅੱਤਵਾਦੀ ਉਹ ਹੁੰਦਾ ਜਿਹਦੇ ਉੱਤੇ ਜਿਹਨੇ ਅੱਤ ਚੱਕ ਰੱਖੀ, ਜ਼ੁਲ ਜ਼ਾਲਮ ਬੰਦਾ ਅੱਤਵਾਦੀ ਹੁੰਦਾ। ਅੱਤਵਾਦੀ ਉਹਨੂੰ ਕਹਿੰਦੇ ਜਿਹਨੇ ਅੱਤ ਚੱਕੀ ਹੋਵੇ, ਜ਼ੁਲਮ ਢਾਉਂਦਾ ਹੋਵੇ। ਸੰਤਾਂ ਨੇ ਤਾਂ ਕੋਈ ਇਹੋ ਜਿਹਾ ਕਿਰਦਾਰ ਕਰਿਆ ਹੀ ਨਹੀਂ ਵੀ ਜਿਹੜਾ ਕਿਸੇ ਉੱਤੇ ਨਜਾਇਜ਼ ਜ਼ੁਲਮ ਕਰਿਆ। ਉਹਨਾਂ ਉੱਤੇ ਤਾਂ ਅੱਜ ਤੱਕ ਜਿੰਨਾ ਚਿਰ ਉਹਨਾਂ ਦਾ ਜੀਵਨ ਰਿਹਾ, ਕੋਈ ਇੱਕ ਵੀ ਚੌਂਕੀ ਦੇ ਵਿੱਚ, ਥਾਣੇ ਦੇ ਵਿੱਚ, ਕਿਸੇ ਕੋਰਟ ਕਚਹਿਰੀ ਵਿੱਚ ਦਿਖਾਓ ਐਫ ਆਈ ਆਰ ਦਰਜ ਉਹਨਾਂ ਦੇ ਹੈ ਹੀ ਨਹੀਂ ਕੋਈ। ਜਿਸ ਬੰਦੇ 'ਤੇ ਕੋਈ ਐਫ ਆਈ ਆਰ ਦਰਜ ਨਾ ਹੋਵੇ, ਰਿਪੋਰਟ ਨਾ ਹੋਵੇ ਥਾਣੇ ਦੇ ਵਿੱਚ, ਫਿਰ ਉਹਨੂੰ ਅਸੀਂ ਅੱਤਵਾਦੀ ਕਿਵੇਂ ਕਹਿ ਸਕਦੇ ਹਾਂ? ਉਹਦੀ ਛਵੀ ਨੂੰ ਕਿਵੇਂ ਖਰਾਬ ਕਰ ਸਕਦੇ ਹਾਂ? ਅਤੇ ਜਿਹੜੇ ਕ੍ਰਿਮੀਨਲ ਬੰਦੇ ਨੇ, ਜਿਹੜੇ ਸਜ਼ਾਵਾਂ ਭੁਗਤ ਚੁੱਕੇ ਨੇ, ਜਿਹੜਾ ਹੁਣ ਇੱਥੋਂ ਦਾ ਗ੍ਰਹਿ ਮੰਤਰੀ ਆ ਉਹ ਤੜੀ ਪਾਰ ਆ, ਅੱਤਵਾਦੀ ਉਹ ਹੋਇਆ ਕਿ ਸੰਤ ਹੋਏ? ਮੈਨੂੰ ਦੱਸੋ ਸਹੀ। ਇਸ ਕਰਕੇ ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਦੇ ਉੱਤੇ ਕ੍ਰਿਮੀਨਲ ਬੰਦੇ ਨੇ ਜਿਹੜੇ, ਜਿਹਨੇ ਦੋਸ਼ੀ ਕੋਰਟ ਵੱਲੋਂ ਪਾਏ ਗਏ ਨੇ, ਉਹ ਅੱਜ ਰਾਜਗੱਦੀਆਂ ਦੇ ਉੱਤੇ ਬੈਠੇ ਨੇ, ਉਹ ਸੱਚੇ ਦੇਸ਼ ਭਗਤ ਬਣੇ ਬੈਠੇ ਨੇ। ਸੰਤ ਮਹਾਂਪੁਰਖਾਂ ਨੂੰ ਅੱਤਵਾਦੀ ਦਿਖਾਇਆ ਗਿਆ, ਇਹ ਬਿਲਕੁਲ ਗਲਤ ਆ, ਅਸੀਂ ਸਹਿਣ ਨਹੀਂ ਕਰਾਂਗੇ।
ਅਤੇ ਬਿਲਕੁਲ ਨਹੀਂ ਉਹਦੀ ਇੱਥੇ ਜਿਹੜੀ ਫਿਲਮ ਆ ਚੱਲਣ ਦੀ ਦਿੱਤੀ ਜਾਊਗੀ। ਪੂਰਾ ਡਟਕਾ ਜਿਹੜਾ ਸਿੱਖ ਕੌਮ ਆ ਪੂਰਾ ਵਿਰੋਧ ਕਰੂਗੀ। ਜਿਹੜੀਆਂ ਸਿੱਖ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਅਪੀਲ ਆ ਕਿ ਉਹ ਇਸ ਫਿਲਮ ਦੇ ਖਿਲਾਫ ਬੋਲਣ ਅਤੇ ਇਹਨੂੰ ਬੈਨ ਕਰਾਉਣ ਜਿਵੇਂ ਵੀ ਹੋ ਸਕੇ ਕਾਨੂੰਨ ਰਾਹੀਂ। ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਸਿੱਖ ਜਥੇਬੰਦੀ ਨੂੰ, ਅਸੀਂ ਰੌਲਾ ਬਹੁਤ ਪਾਈ ਜਾਂਦੇ ਪਰ ਕਾਨੂੰਨੀ ਕਾਰਵਾਈ ਘੱਟ ਕਰਦੇ। ਸਾਨੂੰ ਕਾਨੂੰਨੀ ਕਾਰਵਾਈ ਵੀ ਕਰਨੀ ਚਾਹੀਦੀ ਆ ਅਤੇ ਕਾਨੂੰਨ ਤੌਰ 'ਤੇ ਜਿਹੜਾ ਹੈਗਾ ਉਹ ਪਟੀਸ਼ਨ ਪਾਈ ਜਾਵੇ ਵੀ ਇਹ ਫਿਲਮ ਚੱਲਣੀ ਨਹੀਂ ਚਾਹੀਦੀ ਅਤੇ ਇਹਤੇ ਰੋਕ ਲੱਗਣੀ ਚਾਹੀਦੀ ਆ।
ਸੈਂਸਰ ਬੋਰਡ ਦੇ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਦਿਲਜੀਤ ਦੋਸਾਂਝ ਦੀ, ਉਹਦੇ ਦੇ ਵਿੱਚ ਬਹੁਤ ਸਾਰੇ ਕੱਟ ਲਗਾਏ ਜਾਂਦੇ ਨੇ ਤੇ ਹੁਣ ਤੱਕ ਉਹ ਫਿਲਮ ਰਿਲੀਜ਼ ਨਹੀਂ ਹੋਈ, ਤੇ ਇੱਥੇ ਹੀ ਇੱਕ ਫਿਲਮ ਰਿਲੀਜ਼ ਹੁੰਦੀ ਹੈ ਜਿਹਦੇ ਵਿੱਚ ਕਿਤੇ ਨਾ ਕਿਤੇ ਸਿੱਖਾਂ ਦੀ ਕਿਰਦਾਰ ਖੁਸ਼ੀ ਹੋ ਸਕਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਜੋ ਲੋਕ ਕਹਿ ਰਹੇ ਨੇ, ਤਾਂ ਤੁਸੀਂ ਇਸ ਦੋਹਰੀ ਨੀਤੀ ਨੂੰ ਕਿਵੇਂ ਦੇਖਦੇ ਹੋ?
ਉਹੀ ਆ ਨਾ, ਜਿੱਥੇ ਸਿੱਖਾਂ ਦਾ, ਜਿੱਥੋਂ ਦੇਖੋ ਜਿੰਨੇ ਵੀ ਆਏ ਨੇ ਸਭ ਦੀਆਂ ਡਿਊਟੀਆਂ ਸਤਿਗੁਰਾਂ ਨੇ ਲਾਈਆਂ ਨੇ। ਕੋਈ ਕਿਸੇ ਰੂਪ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਨੇ ਜਿਹੜਾ ਮੁੱਦਾ ਚੁੱਕਿਆ ਸੀਗਾ, ਨੌਜਵਾਨੀ ਉਸ ਵੇਲੇ ਕੋਹ ਕੋਹ ਕੇ ਮਾਰੀ ਗਈ, ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਕੌਣ ਮਾਰਿਆ ਗਿਆ, ਕਿ ਨਾ ਐਂ ਪਤਾ ਲੱਗ ਗਿਆ ਵੀ ਚੱਕ ਕੇ ਲੈ ਗਏ, ਮੁੜ ਕੇ ਉਹਦਾ ਖੁਰਾ ਖੋਜ ਨਹੀਂ ਸੀ ਲੱਭਿਆ। ਅਤੇ ਭਾਈ ਜਸਵੰਤ ਸਿੰਘ ਖਾਲੜਾ ਨੇ ਇਹ ਜਿਹੜੀ ਖੋਜ ਕੀਤੀ ਵੀ ਇੰਨੇ ਹਜ਼ਾਰ ਜਿਹੜਾ ਨੌਜਵਾਨ ਸਾਡਾ ਚੱਕ ਕੇ ਬਿਨਾਂ ਕਿਸੇ ਕਾਰਨ 'ਤੇ ਝੂਠੇ ਮੁਕਾਬਲੇ ਬਣਾ ਕੇ ਮਾਰਿਆ, ਕਿੱਥੇ ਕਿੱਥੇ ਮਾਰੇ ਗਏ, ਉਹਨੇ ਖੋਜ ਕੀਤੀ, ਸਾਰਾ ਕੁਛ ਲਿਆ ਕੇ ਉਹਨੇ ਦੁਨੀਆ ਦੇ ਸਾਹਮਣੇ ਰੱਖਤਾ ਅਤੇ ਮੁੜ ਉਹ ਲਾਸ਼ਾਂ ਲੱਭਦਾ ਲੱਭਦਾ ਆਪ ਹੀ ਲਾਸ਼ ਬਣ ਗਿਆ ਔਰ ਨੌਜਵਾਨਾਂ ਨੂੰ ਖੋਜਦਾ ਖੋਜਦਾ ਆਪਦਾ ਸਰੀਰ ਹੀ ਉਹਨੇ ਜਿਹੜਾ ਹੈਗਾ ਉਹ ਲੇਖੇ ਲਾ ਤਾ, ਉਹਨੂੰ ਵੀ ਸ਼ਹੀਦ ਕਰ ਦਿੱਤਾ। ਜਿਹੜੇ ਇਹ ਸ਼ਖਸ ਨੇ ਉਹਨਾਂ 'ਤੇ ਆਧਾਰਿਤ ਜੋ ਫਿਲਮ ਬਣੀ ਆ, ਉਹ ਫਿਰ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਲੋਕਾਂ ਦੇ ਵਿੱਚ ਜਿਹੜਾ ਸਿੱਖਾਂ ਦੇ ਚੰਗੇ ਗੁਣ ਨੇ, ਚੰਗੀ ਕਿਸੇ ਚੀਜ਼ ਨੂੰ ਪੇਸ਼ ਕੀਤਾ ਜਾਂਦਾ, ਉਹ ਜਿਹੜੀ ਹਿੰਦੂਤਵਾ ਸਰਕਾਰ ਆ, ਆਰ ਐਸ ਐਸ ਦੀ ਸਰਕਾਰ ਆ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ ਵੀ ਜਿਹੜੀ ਸਿੱਖਾਂ ਦੀ ਛਵੀ ਆ ਉਹ ਪੂਰੇ ਵਰਲਡ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਚੰਗੀ ਬਣ ਕੇ ਉੱਭਰੇ। ਅਤੇ ਜਦੋਂ ਕੋਈ ਚੰਗੀ ਇਹੀ ਚੀਜ਼ ਬਣਦੀ ਫਿਰ ਉਹਦੇ 'ਤੇ ਕੱਟ ਲਾਏ ਜਾਂਦੇ ਨੇ ਜਾਂ ਉਹਨਾਂ ਤੋਂ ਬੈਨ ਕੀਤਾ ਜਾਂਦਾ। ਜਿਹੜੇ ਜਿਹਦੇ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਦਾ ਕੰਮ ਹੋਵੇ, ਸਿੱਖਾਂ ਨੂੰ ਨੀਵਾਂ ਦਿਖਾਇਆ ਗਿਆ ਹੋਵੇ, ਉਹ ਵਧੀਆ ਇਹ ਪੇਸ਼ ਕਰਦੇ ਨੇ। ਉਹਨਾਂ ਨੂੰ ਤਾਂ ਗੱਜ ਵੱਜ ਕੇ ਇਹ ਵੀਡੀਓ ਚਲਾਉਂਦੇ ਨੇ ਵਾਰ-ਵਾਰ। ਜਿਹੜੀ ਸਿੱਖ ਕੌਮ ਆ ਸਰਬੱਤ ਦਾ ਭਲਾ ਮੰਗਣ ਵਾਲੀ ਆ, ਸਿੱਖ ਪੰਥ ਸਰਬੱਤ ਦਾ ਭਲਾ ਅਸੀਂ ਮੰਗਦੇ ਹਾਂ, ਅਸੀਂ ਕਿਸੇ ਦਾ ਬੁਰਾ ਸੋਚ ਹੀ ਕੋਈ ਨਹੀਂ ਸਕਦੇ। ਪਰ ਜਦੋਂ ਕੋਈ ਚੜ੍ਹ ਕੇ ਆਉਂਦਾ, ਉਹ ਕਹਿੰਦਾ ਦਰ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਜਦੋਂ ਕੋਈ ਇੱਥੇ ਆਉਂਦਾ ਫਿਰ ਅਸੀਂ ਉਹਦਾ ਸਵਾਗਤ ਇਹੋ ਜਿਹੇ ਹਿਸਾਬ ਨਾਲ ਕਰਦੇ ਹਾਂ। ਅਤੇ ਗੁਰੂ ਸਾਹਿਬ ਨੇ ਵੀ ਇਹੀ ਜਿਹੜੀ ਹੈਗੀ ਸਾਨੂੰ ਮਰਜ਼ਾਦਾ ਦਿੱਤੀ ਆ। ਦੇਖੋ ਜਿਹੜੇ ਉਸ ਟਾਈਮ ਗੁਰੂ ਸਾਹਿਬ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਬਾਲ ਬਾਈ ਧਾਰ ਦੇ ਰਾਜੇ ਸੀ ਭੀਮ ਚੰਦ ਵਰਗੇ, ਉਹਨਾਂ ਨੇ ਕਈ ਵਾਰੀ ਗੁਰੂ ਸਾਹਿਬ ਦੇ ਨਾਲ ਟਾਕਰਾ ਕੀਤਾ ਜੰਗ ਦੇ ਮੈਦਾਨ ਦੇ ਵਿੱਚ, ਫੇਰ ਕਿਤੇ ਨਾ ਕਿਸੇ ਕਿਸੇ ਗੱਲੋਂ ਸੰਧੀ ਕਰ ਲੈਂਦੇ ਸੀ ਗੁਰੂ ਸਾਹਿਬ ਨਾਲ ਵੀ ਸਾਥੋਂ ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਅਜਿਹਾ ਹੋਊਗਾ। ਅਤੇ ਗੁਰੂ ਸਾਹਿਬ ਫੇਰ ਉਹ ਸਵੀਕਾਰ ਕਰ ਲੈਂਦੇ ਸੀ ਉਹਨਾਂ ਨਾਲ, ਫੇਰ ਜਿਹੜਾ ਹੈਗਾ ਸੀ ਉਹ ਮੇਲ ਕਰ ਲੈਂਦੇ ਸੀਗੇ ਵੀ ਕੋਈ ਗੱਲ ਨਹੀਂ, ਭੁੱਲ ਹੋ ਜਾਂਦੀ ਆ। ਪਰ ਉਹ ਦੁਬਾਰਾ ਫੇਰ ਜਾ ਕੇ ਕਿਤੇ ਨਾ ਕਿਤੇ ਗੁਰੂ ਸਾਹਿਬ ਦੇ ਪ੍ਰਤੀ ਫੇਰ ਖੜ੍ਹ ਜਾਂਦੇ ਸੀ। ਇਸ ਤਰ੍ਹਾਂ ਕਈ ਵਾਰੀ ਹੋਇਆ ਅਤੇ ਲਾਸਟ ਦੇ ਵਿੱਚ ਤਾਂ ਫਿਰ ਉਹਨਾਂ ਨੇ ਜਿਹੜਾ ਕੁਛ ਕੀਤਾ ਹੈਗਾ ਹੀ ਆ। ਇਸ ਕਰਕੇ ਜਿਹੜੇ ਸਾਡਾ ਗੁਰੂ ਆ ਉਹ ਬਖਸ਼ਣਹਾਰ ਆ। ਔਰੰਗਜ਼ੇਬ ਨੇ ਜਿਹੜਾ ਗੁਰੂ ਸਾਹਿਬ ਦੇ ਸਾਰਾ ਕੁਛ ਜੋ ਤੁਸੀਂ ਔਰੰਗਜ਼ੇਬ ਦਾ ਰੋਲ ਦੇਖਿਆ, ਸਾਰਾ ਜ਼ਿੰਦਗੀ ਦਾ ਇਤਿਹਾਸ ਆਪਾਂ ਸੁਣਦੇ ਹਾਂ, ਆਪਦੇ ਭਰਾਵਾਂ ਨੂੰ ਵੀ ਉਹਨੇ ਮਾਰਿਆ, ਗੱਦੀ ਖਾਤਰ ਬਹੁਤ ਕੁਛ ਕੀਤਾ ਉਹਨੇ ਅਤੇ ਪੂਰਾ ਜ਼ੁਲਮ ਕੀਲਾ ਜਿਹੜਾ ਸਨਾਤਨ ਧਰਮ ਉੱਤੇ ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜਾ ਹੈਗਾ ਇੰਨੇ ਇੰਨੇ ਜੰਝੂ ਲਾਉਂਦਾ ਸੀਗਾ ਅਤੇ ਉਹਨੇ ਹੱਥ ਚੱਕ ਰੱਖੀ ਸੀ। ਗੁਰੂ ਸਾਹਿਬ ਨੇ ਸੀਸ ਦੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜਾ ਸਨਾਤਨ ਧਰਮ ਨੂੰ ਬਚਾਇਆ, ਹਿੰਦੂ ਧਰਮ ਨੂੰ ਬਚਾਇਆ। ਅਤੇ ਫਿਰ ਉਹ ਜਿਹੜਾ ਗੁਰੂ ਸਾਹਿਬ ਨੇ ਫਿਰ ਉਹਨੂੰ ਜ਼ਫਰਨਾਮੇ ਰਾਹੀਂ ਉਹਦਾ ਜਿਹੜਾ ਅੰਤ ਕੀਤਾ। ਜੇ ਹੁਣ ਅਸੀਂ ਕਹੀਏ ਵੀ ਉਹ ਰਾਜਾ ਜ਼ੁਲਮੀ ਸੀ, ਗੁਰੂ ਸਾਹਿਬ ਦੇ ਬੱਚੇ ਵੀ ਸ਼ਹੀਦ ਹੋਏ, ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਖੇਰੂ ਖਰੋ, ਜਿੱਥੇ ਗੁਰੂ ਸਾਹਿਬ ਨੇ ਜਿਹੜੇ ਤਖਤ ਛੱਡਤਾ ਮੁੜ ਕੇ ਗਏ ਨਹੀਂ ਉੱਥੇ, ਸਾਰਾ ਕੁਛ ਜਿਹੜਾ ਸਿੱਖ ਪੰਥ ਦੇ ਨਾਲ ਉਹ ਲਾਸਟ ਤੱਕ ਉਹ ਲੜਾਈਆਂ ਕਰਦਾ ਆਇਆ ਅਤੇ ਅਖੀਰ ਦੇ ਵਿੱਚ ਜਦੋਂ ਮਰਿਆ ਉਸ ਤੋਂ ਬਾਅਦ ਕੱਟੜ ਵਿਰੋਧੀ ਸੀ ਉਹ, ਅਤੇ ਇਸ ਕਰਕੇ ਜਦੋਂ ਉਹ ਮਰਿਆ ਫਿਰ ਉਹਦੇ ਜਿਹੜੇ ਦੋ ਮੁੰਡੇ ਸੀ ਉਹਨਾਂ ਵਿੱਚ ਆਪਸ ਵਿੱਚ ਯੁੱਧ ਹੋਇਆ ਅਤੇ ਫਿਰ ਗੁਰੂ ਸਾਹਿਬ ਨੇ ਇੱਕ ਗੁਰੂ ਸਾਹਿਬ ਦੇ ਚਰਨ ਨੇ ਸਰਣੀ ਆ ਗਿਆ। ਗੁਰੂ ਸਾਹਿਬ ਨੇ ਫਿਰ ਉਹਨੂੰ ਵੀ ਰਾਜ ਭਾਗ ਲੈ ਕੇ ਦਿੱਤਾ, ਔਰੰਗਜ਼ੇਬ ਦੇ ਮੁੰਡੇ ਦੀ ਵੀ ਮਦਦ ਕੀਤੀ। ਇਹ ਤਾਂ ਦੇਖੋ ਜਿਹੜਾ ਇੱਥੇ ਨਿਮਕੀ ਆਉਂਦਾ ਉਹਨੂੰ ਸਾਰਾ ਕੁਛ ਝੋਲੀਆਂ ਭਰਦਾ, ਇੱਕ ਗੁਰੂ ਨਾਨਕ ਦਾ ਦਾਰਾ। ਜਿਹੜਾ ਕੋਈ ਇੱਥੇ ਜਿਹੋ ਜਿਹੇ ਹਿਸਾਬ ਨਾਲ ਚੱਲ ਕੇ ਆਉਂਦਾ, ਇਹੋ ਜਿਹਾ ਉਹਦਾ ਸਵਾਗਤ ਕੀਤਾ ਜਾਂਦਾ, ਉਹੋ ਜਿਹਾ ਉਹਨੂੰ ਸਨਮਾਨ ਮਿਲਦਾ। ਜੇ ਕੋਈ ਚੜ੍ਹ ਕੇ ਆਉਂਦਾ ਫਿਰ ਉਹਦੇ ਨਾਸਾਂ ਵੀ ਭੰਨੀਆਂ ਜਾਂਦੀਆਂ ਨੇ। ਇਹ ਸਾਰਾ ਗੁਰੂ ਨਾਨਕ ਦਾ ਦਰਬਾਰ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੋ ਸਾਨੂੰ ਮਰਜ਼ਾਦਾ ਦਿੱਤੀ ਆ, ਅਸੀਂ ਉਹਦੇ ਉੱਤੇ ਚੱਲਦੇ ਹਾਂ। ਇਸ ਕਰਕੇ ਸਰਕਾਰਾਂ ਮਤ ਜਾਣਨ ਵੀ ਇਹੋ ਫਿਲਮਾਂ ਫੁਲਮਾਂ ਬਣਾ ਕੇ ਅਸੀਂ ਜਿਹੜੇ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਦਾਂਗੇ ਜਾਂ ਸੰਤਾਂ ਦਾ ਜਿਹੜਾ ਗਰਾਫ ਆ ਉਹਨੂੰ ਨੀਵਾਂ ਕਰ ਦਾਂਗੇ, ਇਹ ਨਹੀਂ ਹੋਣਾ। ਉਹਦਾ ਸਾਡੇ ਦਿਲਾਂ ਦੇ ਵਿੱਚ ਵੱਸਦੇ ਨੇ ਸੰਤ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ। ਅੱਜ ਵੀ ਜਿਹੜੀਆਂ ਸੰਤਾਂ ਦੀਆਂ ਫੋਟੋਆਂ ਨੇ ਉਹ ਸੰਤ ਵਿਕੇ ਨਹੀਂ, ਅੱਜ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ। ਅੱਜ ਉਹਨਾਂ ਦੇ ਫੋਟੋਆਂ ਤੋਂ ਵੀ ਡਰ ਆਉਂਦਾ। ਪਿੱਛੇ ਜੇ ਜਦੋਂ ਆ ਹਰਿਆਣਾ ਦੇ ਵਿੱਚ ਰੌਲਾ ਆਇਆ ਪਿਆ ਗਾ, ਖੱਟੜਾ ਜਿਹੜਾ ਭੱਜ ਗਿਆ ਸੀ ਵੀ ਸੰਤਾਂ ਦੀ ਫੋਟੋ, ਬਹੁਤ ਰੌਲਾ ਪਿਆ। ਪਰ ਉੱਥੇ ਸਿੱਖਾਂ ਨੇ ਕਿਹਾ ਵੀ ਅਸੀਂ ਘਰ ਹਰੇਕ ਗੁਰੂ ਘਰ ਦੇ ਵਿੱਚ ਸੰਤ ਦੀ ਫੋਟੋ ਲਾਵਾਂਗੇ, ਜੇ ਆਉਣਾ ਤਾਂ ਅੱਜ, ਨਹੀਂ ਤੇਰੇ ਵਰਗੇ ਵੀਹ ਫਿਰਦੇ ਨੇ। ਅਤੇ ਸਾਰੀਆਂ ਫੋਟੋਆਂ ਲੱਗੀਆਂ। ਅੱਜ ਵੀ ਜਿਹੜੇ ਨੌਜਵਾਨ ਨੇ ਸੰਤਾਂ ਨੂੰ ਪਿਆਰ ਕਰਦੇ ਨੇ, ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ। ਅਤੇ ਮੈਨੂੰ ਐਂ ਦੱਸੋ, ਕਿਸੇ ਮੰਦਰ ਦੇ ਵਿੱਚ ਇੰਦਰਾ ਗਾਂਧੀ ਦੀ ਫੋਟੋ ਲੱਗੀ ਆ?
ਦੱਸੋ ਤਾਂ ਸਹੀ ਵੀ ਲਾਈ ਹੈ ਕਿਸੇ ਨੇ ਇੰਦਰਾ ਗਾਂਧੀ ਦੀ ਫੋਟੋ? ਅਤੇ ਅੱਜ ਗੁਰੂ ਘਰਾਂ ਦੇ ਵਿੱਚ ਸੰਤਾਂ ਦੀਆਂ ਫੋਟੋਆਂ ਲੱਗਦੀਆਂ ਨੇ, ਕਿਉਂਕਿ ਉਹਨਾਂ ਦਾ ਜੀਵਨ ਉੱਚਾ ਸੁੱਚਾ ਸੀਗਾ, ਉਹਨਾਂ ਨੇ ਜੋ ਗੱਲ ਕਹੀ ਉਹਨਾਂ ਨੇ ਕੀਤੀ।
ਉਹ ਕਹਿੰਦੇ ਵੀ ਤੁਸੀਂ ਫਿਲਮ ਦੇਖ ਤਾਂ ਲਓ, ਫਿਲਮ ਤੋਂ ਪਹਿਲਾਂ ਹੀ ਵਿਰੋਧ ਕਰਨ ਦਾ ਕੀ ਫਾਇਦਾ? ਕੀ ਪਤਾ ਜੋ ਤੁਸੀਂ ਸੋਚ ਰਹੇ ਹੋ ਉਹ ਨਾ ਹੀ ਹੋਵੇ ਫਿਲਮ ਦੇ ਵਿੱਚ। ਹਾਲੇ ਤਾਂ ਟ੍ਰੇਲਰ ਰਿਲੀਜ਼ ਹੋਇਆ ਨਾ, ਪੂਰੀ ਫਿਲਮ ਤਾਂ ਹਾਲੇ ਆਣੀ ਬਾਕੀ ਹੈ। ਆਪਾਂ ਕਿਵੇਂ ਪਹਿਲਾਂ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੋ ਸਕਦੀ ਹੈ ਜਾਂ ਹੋਰ ਚੀਜ਼ਾਂ ਜੋ ਵੀ ਲੋਕ ਸੋਚ ਰਹੇ ਨੇ?
ਉਹ ਕਹਿੰਦੇ ਪਿੰਡ ਦਾ ਗੁਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ। ਜਦੋਂ ਟੇਲਰ ਟੂਲਰ ਜਿਹੇ ਦੇਖੇ ਨੇ, ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਕੀ ਕਰਤੂਤ ਖੰਡਾਈ ਹੋਣੀ। ਅਤੇ ਫਿਰ ਜਿਹਦੇ ਵਿੱਚ ਉਹ ਰੰਗਣਾ ਕੰਗਣਾ ਹੋਵੇ, ਉਹ ਕਿਵੇਂ ਸਹੀ ਹੋ ਜੂਗੀ? ਉਹ ਤਾਂ ਪਹਿਲਾਂ ਹੀ ਨਫ਼ਰਤ ਭਰੀ ਹੋਈ ਆ ਉਹਦੇ ਸਿੱਖਾਂ ਪ੍ਰਤੀ। ਅਤੇ ਇਸ ਕਰਕੇ ਅਸੀਂ ਸਖਤ ਵਿਰੋਧ ਕਰਾਂਗੇ। ਇੱਥੇ ਲੱਗਣਾ ਹੀ ਕੋਈ ਦੇਣੀ, ਨੌਜਵਾਨ ਜਾਗਦੇ ਨੇ ਅਤੇ ਲਾ ਕੇ ਦੇਖਣ ਫਿਰ। ਅਤੇ ਪਹਿਲਾਂ ਵੀ ਇਹੋ ਜਿਹਾ ਕੁਛ ਬਹੁਤ ਕੁਛ ਹੋਇਆ, ਅਤੇ ਕਿਹੜਾ ਹੁਣ ਸਿੱਖਾਂ ਵਾਸਤੇ ਪੰਜਾਬ ਦੇ ਜੰਮਿਆ ਨਿੱਤ ਨਿੱਤ ਮਹਿਮਾ, ਸਾਨੂੰ ਤਾਂ ਨਿੱਤ ਹੀ ਇਹ ਰਹਿੰਦਾ, ਅਸੀਂ ਤਾਂ ਨਿੱਤ ਮੋਰਚਿਆਂ 'ਚ ਰਹਿੰਦੇ ਹਾਂ, ਅਸੀਂ ਤਾਂ ਨਿੱਤ ਧਰਨਿਆਂ 'ਚ ਰਹਿੰਦੇ ਹਾਂ, ਆਹੀ ਕੁਛ ਆ ਸਾਡੇ ਕੋਲੇ। ਗੁਰੂ ਸਾਹਿਬ ਦੀ ਬਿਆਲੀ ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ, ਅਤੇ ਨੌ ਸਾਲ ਤੋਂ ਲੈ ਕੇ ਅਖੀਰ ਤੱਕ ਸਤਿਗੁਰੂ ਮਹਾਰਾਜ ਜਿਹੜਾ ਸੰਘਰਸ਼ੀ ਜੀਵਨ ਰਿਹਾ।
ਨਹੀਂ, ਕਈ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਜ਼ਿਆਦਾਤਰ ਵਿਰੋਧ ਤਾਂ ਕਰਕੇ ਹੋ ਰਿਹਾ ਕਿਉਂਕਿ Kangana Ranaut ਨੇ ਰੋਲ ਅਦਾ ਕਰਤਾ, ਹੋ ਸਕਦਾ ਜੇਕਰ ਕੋਈ ਹੋਰ ਐਕਟਰ ਇਸ ਦੇ ਵਿੱਚ ਰੋਲ ਅਦਾ ਕਰਦੀ ਇੰਨਾ ਵਿਰੋਧ ਨਾ ਹੁੰਦਾ, ਕਿਉਂਕਿ ਕੰਗਣਾ ਤੋਂ ਹਮੇਸ਼ਾ ਹੀ ਲੱਗਦੇ ਨੇ ਪੰਜਾਬ ਦੇ ਲੋਕ।
ਦੇਖੋ, ਅਸੀਂ ਨਹੀਂ ਲੱਗਦੇ ਕਿਸੇ ਨਾਲ, ਉਹ ਆਪ ਜਿਹੜੀਆਂ ਗੱਲਾਂ ਕਰਦੇ ਨੇ। ਜਦੋਂ ਕਿਸਾਨੀ ਮੋਰਚਾ ਲੱਗਿਆ, ਹੋਰ ਵੀ ਇੱਥੇ ਐਕਟਰ ਐਕਟਰਨੀਆਂ ਬਥੇਰੇ ਸੀਗੇ, ਉਹਨਾਂ ਨੇ ਉਹਨਾਂ ਨੂੰ ਕਿਸੇ ਨੇ ਕੁਛ ਕਹਿ ਤਾ। ਇਹ ਜੋ ਕੂੜ ਤੂਫਾਨ ਬੋਲਦੀ ਸੀ, ਜੋ ਉੱਥੇ ਝੂਠ ਬੋਲਿਆ ਸਾਡੀਆਂ ਬੀਬੀਆਂ ਭੈਣਾਂ ਨੂੰ, ਜੋ ਟਕੇ ਟਕੇ 'ਤੇ ਕਿਹਾ ਨੇ, ਅਤੇ ਫਿਰ ਇਹਦਾ ਵਿਰੋਧ ਤਾਂ ਲਾਜ਼ਮੀ ਸੀ। ਅਤੇ ਫਿਰ ਖੜ੍ਹੀ ਵੀ ਹੈ ਨਹੀਂ ਉੱਥੇ। ਇੱਥੇ ਸਾਡੀ ਮਾਈ ਆ ਇੱਕ ਜਸਵੀਰ ਕੌਰ, ਜਿਹੜੀ ਉਹਨੇ ਕੰਗਣਾ ਨੂੰ ਘੇਰ ਲਿਆ ਸੀ, ਅਤੇ ਫਿਰ ਉੱਥੇ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਅਤੇ ਭੱਜ ਗਈ ਫਿਰ। ਇਸ ਤਰ੍ਹਾਂ ਕਰਕੇ ਅਤੇ ਇੱਕੋ ਹੀ ਬੀਬੀ ਨੇ ਸਾਡੀ ਨੇ ਜ ਥੱਪੜ ਜੜਿਆ ਅਤੇ ਹਜੇ ਤੱਕ ਗੂੰਜ ਉਹਦੀ ਮੈਨੂੰ ਲੱਗਦਾ ਹਟਦੀ ਨਹੀਂ, ਉਹਨੂੰ ਰੋਜ਼ ਉੱਠਦੀ ਆ ਡਰ ਡਰ ਕੇ। ਅਤੇ ਮੈਂ ਉਹਨੂੰ ਕਹਿਣਾ ਵੀ ਉਹ ਉਹ 'ਤੇ ਵੀ ਫਿਲਮ ਬਣਾ ਲਾ, ਲੜਕੀ 'ਤੇ ਬਣਾ, ਉਹ 'ਤੇ ਵੀ ਮੇਰੇ ਐਂ ਥੱਪੜ ਠੋਕਿਆ ਸੀ ਇੱਕ ਨੇ। ਇਸ ਕਰਕੇ ਇਹ ਜਿਹੜੀ ਸਾਰੀ ਛਵੀ ਹੈ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਫਿਲਮਾਂ ਬਣਾਈਆਂ ਜਾਂਦੀਆਂ ਨੇ। ਜਾਂ ਪਹਿਲਾਂ ਉਹ ਸਿੱਖਾਂ ਨਾਲ ਗੱਲ ਕਰਨ ਵੀ ਸਾਨੂੰ ਦਿਖਾਉਣ ਇੱਕ ਵੀ ਆਹ ਤੁਹਾਡੇ ਬੰਦੇ, ਜਿਵੇਂ ਅਕਾਲ ਤਖਤ ਸਾਹਿਬ 'ਤੇ ਇਹ ਜਿਹੜੀ ਫਿਲਮ ਆ ਸੰਤਾਂ ਦਾ ਵਿੱਚ ਰੋਲ ਕਰਿਆ ਹੋਇਆ, ਇਹ ਸਾਨੂੰ ਮਨਜ਼ੂਰ ਨਹੀਂ। ਉਹਨਾਂ ਨੂੰ ਪੰਜਾਬੀ ਜਿਹੜੇ ਦਿਖਾਉਣ ਵੀ ਆਹ ਕੁਛ ਅਸੀਂ ਪੇਸ਼ ਕਰ ਰਹੇ ਹਾਂ। ਪਹਿਲੀ ਗੱਲ ਤਾਂ ਇਹ ਬਣਾਉਣੀ ਨਹੀਂ ਚਾਹੀਦੀ ਅਤੇ ਵਿਰੋਧ ਕਰਨਾ ਚਾਹੀਦਾ ਇਸਦਾ। ਇਸ ਕਰਕੇ ਛਵੀ ਖਰਾਬ ਕਰਨ ਵਾਸਤੇ, ਸਾਡੀਆਂ ਇਹ ਸਾਨੂੰ ਨੈਗੇਟਿਵ ਰੋਲ ਦਿਖਾਉਣ ਵਾਸਤੇ ਸਿੱਖਾਂ ਦਾ ਇਹ ਕੁਛ ਬਣਾ ਰਹੇ ਨੇ। ਸਾਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਫਿਲਮਾਂ ਦੇ ਵਿੱਚ, ਪਰ ਸਾਡੇ ਕਿਰਦਾਰ ਇਹੋ ਜਿਹੇ ਨਹੀਂ। ਅਸੀਂ ਤਾਂ ਉਹ ਹਾਂ ਜਿਹੜਾ ਸਰਬੱਤ ਦਾ ਭਲਾ ਮੰਗਦੇ ਹਾਂ। ਜੇ ਕੋਈ ਚੜ੍ਹ ਕੇ ਆਉਂਦਾ ਉਹਨੂੰ ਫਿਰ ਉਹਦਾ ਸਵਾਗਤ ਕਰਦੇ ਹਾਂ, ਉਹਦਾ ਨਾਸਾਂ ਵੀ ਭੰਨੇ ਨੇ। ਜੇ ਕੋਈ ਨਿੰਮ ਕੇ ਆ ਗਿਆ ਫਿਰ ਉਹਨੂੰ ਰਾਜ ਭਾਗ ਵੀ ਇਹ ਖਾਲਸਾ ਪੰਥ ਗੁਰੂ ਸਾਹਿਬ ਬਖਸ਼ਦੇ ਆਏ ਨੇ ਅਤੇ ਅੱਜ ਵੀ ਉਹੀ ਰੀਤ ਚੱਲਦੀ ਆ। ਜਿਹੜਾ ਕੋਈ ਇਸੇ ਦਰ 'ਤੇ ਗੁਰੂ ਨਾਨਕ ਦੇ ਆਉਂਦਾ, ਝੁਕ ਜਾਂਦਾ, ਉਹਦਾ ਅਸੀਂ ਬਹੁਤ ਮਾਣ ਸਤਿਕਾਰ ਕਰਦੇ ਹਾਂ। ਜਿਹੜਾ ਕੋਈ ਅੜਦਾ ਫਿਰ ਉਹਨੂੰ ਉਹ ਝੜਦਾ ਹੀ ਆ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੀਆਂ ਇਹੋ ਜਿਹੀਆਂ ਫਿਲਮਾਂ ਨੇ ਆਪਾਂ ਨਕਾਰ ਦਿਆ ਕਰੋ, ਨਹੀਂ ਦੇਖਣੀਆਂ, ਨਾ ਸਾਨੂੰ ਲੋੜ ਆ। ਕਿਉਂ ਸਾਡੇ ਜਿਹੜੇ ਯੋਧੇ ਨੇ, ਸਾਡੇ ਜਿਹੜੇ ਸ਼ਹੀਦ ਨੇ, ਸਾਨੂੰ ਪਤਾ ਵੀ ਉਹਨਾਂ ਦਾ ਕਿਰਦਾਰ ਕਿੰਨਾ ਕੁ ਉੱਚਾ ਸੁੱਚਾ। ਇਹ ਫਿਲਮਾਂ ਵਾਲੇ ਨਹੀਂ ਸਾਨੂੰ ਦੱਸ ਸਕਦੇ ਜਾਂ ਦਿਖਾ ਸਕਦੇ ਵੀ ਉਹ ਕਿਹੋ ਜਿਹੇ ਸੀਗੇ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਸਮਾਂ ਦਿੱਤਾ। ਤਾਂ ਬਾਬਾ ਰਾਜਾ ਰਾਜ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਕਲੀਅਰ ਕੀਤਾ ਕਿ ਸੰਤਾਂ ਨੇ ਕਦੇ ਖਾਲਿਸਤਾਨ ਦੀ ਮੰਗ ਕੀਤੀ ਹੈ ਜਾਂ ਨਹੀਂ, ਕਿਉਂਕਿ ਬੜੇ ਸਿੱਧੇ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜੋ ਨਕਲੀ ਸਰੂਪ ਸੰਤਾਂ ਦਾ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਉਹ ਸਿੱਧੇ ਤੌਰ ਤੇ ਖਾਲਿਸਤਾਨ ਦੀ ਮੰਗ ਕਰਦਾ ਹੈ। ਪਰ ਜੋ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੇ ਸਿੱਧੇ ਤੌਰ ਤੇ ਕਦੇ ਮੰਗ ਨਹੀਂ ਕੀਤੀ, ਪਰ ਉਹ ਕਹਿੰਦੇ ਜੇ ਸਾਨੂੰ ਮਿਲਦਾ ਸੀ ਮਨਾ ਵੀ ਨਹੀਂ ਕਰਦੇ। ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਪਾਇਆ ਸੀ ਤੇ ਉਹ ਮਤੇ ਦੇ ਅਕੋਰਡਿੰਗ ਆਪਣੀ ਮੰਗਾਂ ਰੱਖੀਆਂ ਸੀ ਕਿ ਸਾਨੂੰ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ।